ਅਸੀਂ ਤਾਂ ਅਸੀਂ ਤਾਂ ਦੇਖੋ, ਅਸੀਂ ਤਾਂ ਚਾਹੁੰਦੇ ਆ ਵੀ ਇੱਥੇ ਵਿਧਾਨ ਸਭਾ ਦੇ ਅੰਦਰ ਡਿਬੇਟ ਹੋਵੇ, ਕੋਈ ਜਿਹੜਾ ਚੰਗਾ ਪੰਜਾਬ ਦੇ ਮੁੱਦਿਆਂ ਤੇ ਕੋਈ ਗੱਲ ਹੋਵੇ, ਉਹਦਾ ਹੱਲ ਨਿਕਲ ਕੇ ਆਵੇ। ਪਰ ਮੈਂ ਨਾ ਇੱਕ ਅ, ਜਿਹੜਾ ਬਾਕੀ ਗੱਲਾਂ ਦੇ ਜਵਾਬ ਵਿੱਤ ਮੰਤਰੀ ਸਾਹਿਬ ਦੇਣਗੇ, ਕੋਈ ਇਹਨਾਂ ਨੂੰ ਅ, ਸਵਾਲ ਕੀਤੇ ਆ। ਇੱਕ ਸਰ, ਮੈਂ ਜਿਹੜਾ ਲੀਡਰ ਆਫ ਆਪੋਜੀਸ਼ਨ ਨੇ ਰੇਜ਼ ਕੀਤਾ ਕਿ ਬਾਹਰਲੇ ਜਿਹੜੇ ਸੂਬੇ ਵਾਲਿਆਂ ਨੂੰ ਨੌਕਰੀਆਂ ਪੰਜਾਬ ਦੇ ਵਿੱਚ ਜਿਹੜੀਆਂ ਨੇ ਇਹ ਮਿਲ ਜਾਂਦੀਆਂ। ਇਹ ਗੱਲਾਂ ਸੋਸ਼ਲ ਮੀਡੀਆ ਤੇ ਵੀ ਕਈ ਸਾਡੇ ਆਪੋਜੀਸ਼ਨ ਦੇ ਮੈਂਬਰ ਵੀ ਜਾਂ ਕਿਹੜੇ ਕਈ ਹੋਰ ਲੋਕ ਵੀ ਜਿਹੜੇ ਆ ਚੱਕਦੇ ਰਹਿੰਦੇ ਆ। ਪਰ ਸਰ, ਜਿਹੜੀ ਸਾਡੇ ਸੰਵਿਧਾਨ ਦੀ ਧਾਰਾ ਸੋਲਾਂ ਹੈਗੀ, ਉਹਦੇ ਵਿੱਚ ਬਿਲਕੁਲ ਸਾਫ਼ ਲਿਖਿਆ ਹੈ ਕਿ ਤੁਸੀਂ ਨੌਕਰੀ ਦੇ ਮਾਮਲੇ 'ਚ ਕਿਸੇ ਨਾਲ ਡਿਸਕ੍ਰਿਮੀਨੇਟ ਨਹੀਂ ਕਰ ਸਕਦੇ, ਉਹ ਕਿਸ ਰਿਲੀਜਨ ਦਾ ਹੈ, ਕਿਸ ਕਾਸਟ ਦਾ ਹੈ ਤੇ ਕਿੱਥੇ ਰਹਿੰਦਾ ਹੈ। ਇਹ ਸਭ ਕੁਝ ਸੰਵਿਧਾਨ ਮੁਤਾਬਕ ਹੁੰਦਾ ਹੈ। ਅਸੀਂ ਤਾਂ ਅਸੀਂ ਤਾਂ ਦੇਖੋ, ਅਸੀਂ ਤਾਂ ਚਾਹੁੰਦੇ ਆ ਵੀ ਇੱਥੇ ਵਿਧਾਨ ਸਭਾ ਦੇ ਅੰਦਰ ਡਿਬੇਟ ਹੋਵੇ, ਕੋਈ ਜਿਹੜਾ ਚੰਗਾ ਪੰਜਾਬ ਦੇ ਮੁੱਦਿਆਂ ਤੇ ਕੋਈ ਗੱਲ ਹੋਵੇ, ਉਹਦਾ ਹੱਲ ਨਿਕਲ ਕੇ ਆਵੇ। ਪਰ ਮੈਂ ਨਾ ਇੱਕ ਅ, ਜਿਹੜਾ ਬਾਕੀ ਗੱਲਾਂ ਦੇ ਜਵਾਬ ਵਿੱਤ ਮੰਤਰੀ ਸਾਹਿਬ ਦੇਣਗੇ, ਕੋਈ ਇਹਨਾਂ ਨੂੰ ਅ, ਸਵਾਲ ਕੀਤੇ ਆ। ਇੱਕ ਸਰ, ਮੈਂ ਜਿਹੜਾ ਲੀਡਰ ਆਫ ਆਪੋਜੀਸ਼ਨ ਨੇ ਰੇਜ਼ ਕੀਤਾ ਕਿ ਬਾਹਰਲੇ ਜਿਹੜੇ ਸੂਬੇ ਵਾਲਿਆਂ ਨੂੰ ਨੌਕਰੀਆਂ ਪੰਜਾਬ ਦੇ ਵਿੱਚ ਜਿਹੜੀਆਂ ਨੇ ਇਹ ਮਿਲ ਜਾਂਦੀਆਂ। ਇਹ ਗੱਲਾਂ ਸੋਸ਼ਲ ਮੀਡੀਆ ਤੇ ਵੀ ਕਈ ਸਾਡੇ ਆਪੋਜੀਸ਼ਨ ਦੇ ਮੈਂਬਰ ਵੀ ਜਾਂ ਕਿਹੜੇ ਕਈ ਹੋਰ ਲੋਕ ਵੀ ਜਿਹੜੇ ਆ ਚੱਕਦੇ ਰਹਿੰਦੇ ਆ। ਪਰ ਸਰ, ਜਿਹੜੀ ਸਾਡੇ ਸੰਵਿਧਾਨ ਦੀ ਧਾਰਾ ਸੋਲਾਂ ਹੈਗੀ, ਉਹਦੇ ਵਿੱਚ ਬਿਲਕੁਲ ਸਾਫ਼ ਲਿਖਿਆ ਹੈ ਕਿ ਤੁਸੀਂ ਨੌਕਰੀ ਦੇ ਮਾਮਲੇ 'ਚ ਕਿਸੇ ਨਾਲ ਡਿਸਕ੍ਰਿਮੀਨੇਟ ਨਹੀਂ ਕਰ ਸਕਦੇ, ਉਹ ਕਿਸ ਰਿਲੀਜਨ ਦਾ ਹੈ, ਕਿਸ ਕਾਸਟ ਦਾ ਹੈ ਤੇ ਕਿੱਥੇ ਰਹਿੰਦਾ ਹੈ। ਇਹ ਸਭ ਕੁਝ ਸੰਵਿਧਾਨ ਮੁਤਾਬਕ ਹੁੰਦਾ ਹੈ। ਅਸੀਂ ਤਾਂ ਅਸੀਂ ਤਾਂ ਦੇਖੋ, ਅਸੀਂ ਤਾਂ ਚਾਹੁੰਦੇ ਆ ਵੀ ਇੱਥੇ ਵਿਧਾਨ ਸਭਾ ਦੇ ਅੰਦਰ ਡਿਬੇਟ ਹੋਵੇ, ਕੋਈ ਜਿਹੜਾ ਚੰਗਾ ਪੰਜਾਬ ਦੇ ਮੁੱਦਿਆਂ ਤੇ ਕੋਈ ਗੱਲ ਹੋਵੇ, ਉਹਦਾ ਹੱਲ ਨਿਕਲ ਕੇ ਆਵੇ। ਪਰ ਮੈਂ ਨਾ ਇੱਕ ਅ, ਜਿਹੜਾ ਬਾਕੀ ਗੱਲਾਂ ਦੇ ਜਵਾਬ ਵਿੱਤ ਮੰਤਰੀ ਸਾਹਿਬ ਦੇਣਗੇ, ਕੋਈ ਇਹਨਾਂ ਨੂੰ ਅ, ਸਵਾਲ ਕੀਤੇ ਆ। ਇੱਕ ਸਰ, ਮੈਂ ਜਿਹੜਾ ਲੀਡਰ ਆਫ ਆਪੋਜੀਸ਼ਨ ਨੇ ਰੇਜ਼ ਕੀਤਾ ਕਿ ਬਾਹਰਲੇ ਜਿਹੜੇ ਸੂਬੇ ਵਾਲਿਆਂ ਨੂੰ ਨੌਕਰੀਆਂ ਪੰਜਾਬ ਦੇ ਵਿੱਚ ਜਿਹੜੀਆਂ ਨੇ ਇਹ ਮਿਲ ਜਾਂਦੀਆਂ। ਇਹ ਗੱਲਾਂ ਸੋਸ਼ਲ ਮੀਡੀਆ ਤੇ ਵੀ ਕਈ ਸਾਡੇ ਆਪੋਜੀਸ਼ਨ ਦੇ ਮੈਂਬਰ ਵੀ ਜਾਂ ਕਿਹੜੇ ਕਈ ਹੋਰ ਲੋਕ ਵੀ ਜਿਹੜੇ ਆ ਚੱਕਦੇ ਰਹਿੰਦੇ ਆ। ਪਰ ਸਰ, ਜਿਹੜੀ ਸਾਡੇ ਸੰਵਿਧਾਨ ਦੀ ਧਾਰਾ ਸੋਲਾਂ ਹੈਗੀ, ਉਹਦੇ ਵਿੱਚ ਬਿਲਕੁਲ ਸਾਫ਼ ਲਿਖਿਆ ਹੈ ਕਿ ਤੁਸੀਂ ਨੌਕਰੀ ਦੇ ਮਾਮਲੇ 'ਚ ਕਿਸੇ ਨਾਲ ਡਿਸਕ੍ਰਿਮੀਨੇਟ ਨਹੀਂ ਕਰ ਸਕਦੇ, ਉਹ ਕਿਸ ਰਿਲੀਜਨ ਦਾ ਹੈ, ਕਿਸ ਕਾਸਟ ਦਾ ਹੈ ਤੇ ਕਿੱਥੇ ਰਹਿੰਦਾ ਹੈ। ਇਹ ਸਭ ਕੁਝ ਸੰਵਿਧਾਨ ਮੁਤਾਬਕ ਹੁੰਦਾ ਹੈ।